ਬਈ ਇਸ ਬੰਦੇ ਨੂੰ ਨਾ ਕੂੜੇ ਦੇ ਢੇਰ ਚੋਂ ਇਹ ਬੈਗ ਲੱਭਿਆ ਇੱਕ, ਤੇ ਇਹਨੇ ਸੋਚਿਆ ਵੀ ਇਹਦੇ ਵਿੱਚ ਪਤਾ ਨਹੀਂ ਕਿੱਡਾ ਕੁ ਖਜ਼ਾਨਾ ਹੋਊ, ਪਰ ਇਹ ਹੈਗਾ ਖਾਲੀ, ਬਿਲਕੁਲ ਹੀ ਖਾਲੀ ਹੈ, ਤੇ ਘਰੇ ਲਿਆਇਆ। ਹੁਣ ਤੁਸੀਂ ਦੇਖਿਓ ਦੋਸਤੋ, ਇਹਦਾ ਕੀ ਬਣਾਉਂਦਾ ਇਹ। ਤੇ ਇਹਨੇ ਸੋਚਿਆ ਚਲੋ ਇਹਦੇ ਵਿੱਚ ਕੁਛ ਲੱਭਿਆ ਤਾਂ ਹੈ ਨਹੀਂ ਮੈਨੂੰ, ਤੇ ਇਹਦੀ ਕੋਈ ਚੀਜ਼ ਬਣਾਉਣੀ ਆ। ਹੁਣ ਇਹਨੇ ਕਮਾਲ ਦੀ ਚੀਜ਼ ਬਣਾ ਦੇਣੀ ਹੈ ਬਈ, ਤੇ ਇਸੇ ਬੈਗ ਨੂੰ ਹੀ ਬਹੁਤ ਹੀ ਸੋਹਣਾ ਲੱਗਣ ਲਾ ਦੇਣਾ ਇਹਨੇ। ਤੇ ਰੰਗ ਰੁੰਗ ਕਰਕੇ ਦੇਖਿਓ ਤੁਸੀਂ ਕੀ ਬਣਾਉਂਦਾ। ਇਹ ਦੋਨੇ ਹਿੱਸੇ ਉਹਨੇ ਅਲੱਗ ਕਰ ਲਏ ਇਹਦੇ, ਜਿਹੜੇ ਮਤਲਬ ਬੈਗ ਦੇ ਦੋ ਹਿੱਸੇ ਹੁੰਦੇ ਆ। ਚੰਗੀ ਤਰ੍ਹਾਂ ਇਹਨੂੰ ਵਿੱਚੋਂ ਸਾਰਾ ਮਲਬਾ ਕੱਢ ਦੂਗਾ ਹੁਣ ਇਹਦਾ। ਤੇ ਹੁਣ ਸੁਰਾਖ ਮਾਰਨੇ ਨੇ ਚਾਰ। ਬਹੁਤ ਘੈਂਟ ਚੀਜ਼ ਬਣਾਉਣੀ ਹੈ, ਦੇਖੀ ਜਾਇਓ। ਤੇ ਇਹ ਤਾਂ ਹੋਰ ਲਾਲਚ ਨੂੰ ਚੱਕਿਆ ਸੀ ਇਹਨੇ ਵੀ ਖਣੀ ਬੈਗ ਦੇ ਵਿੱਚ ਕਿੰਨੀ ਕੁ ਮਾਇਆ ਪਈ ਹੋਊਗੀ, ਪਰ ਇਹਨੂੰ ਉਹ ਤਾਂ ਨਹੀਂ ਮਿਲੀ। ਤੇ ਹੁਣ ਇਹਨੇ ਆਹ ਲਓ ਬਈ, ਦਿਖਾਇਆ ਹੀ ਗਿਆ ਜੋ ਮੈਂ ਤੁਹਾਨੂੰ ਦੱਸ ਰਿਹਾ। ਤੇ ਇਹਦੇ ਵਿੱਚ ਸੁਰਾਖ ਮਾਰ ਲਏ ਦੋਸਤੋ ਇਹਨੇ ਚਾਰ ਚਾਰ ਸੁਰਾਖ ਹੀ ਇਹਦੇ ਵਿੱਚ ਮਾਰ ਲੂਗਾ, ਦੋਨਾਂ 'ਚ ਚਾਰ ਚਾਰ ਸੁਰਾਖ ਮਾਰ ਲਏ। ਇਹ ਆ ਗਈਆਂ ਪੀਵੀਸੀ ਪਾਈਪਾਂ। ਪਾਈਪਾਂ ਕੱਟ ਕੇ ਹੁਣ ਪਤਾ ਨਹੀਂ ਕੀ ਬਣਾ ਰਿਹਾ ਇਹ, ਦੇਖਦੇ ਹਾਂ। ਪਾਈਪਾਂ ਦੇ ਵਿੱਚ ਸੁਰਾਖ ਵੀ ਮਾਰੇ, ਤੇ ਹੁਣ ਮੇਰੇ ਖਿਆਲ 'ਚ ਇਹਨਾਂ ਨੂੰ ਆਰ ਪਾਰ ਕਰੂਗਾ ਇਹ, ਜਿਹੜੀਆਂ ਇਹ ਦੋ ਬੈਗ ਦੇ ਹਿੱਸੇ ਆ ਨਾ, ਇਹਨਾਂ ਨੂੰ ਜੋੜੂਗਾ ਇਹ ਇਹਨਾਂ ਪਾਈਪਾਂ ਨਾਲ, ਕਿਉਂਕਿ ਚਾਰ ਹੀ ਪੀਸ ਇਹਨੇ ਇਹ ਕੱਟ ਲਏ ਆ ਪਾਈਪਾਂ ਦੇ, ਤੇ ਇੱਕੋ ਜਿਹੇ ਕੱਟੇ ਆ। ਆਹ ਲਓ ਬਈ, ਉਹਨਾਂ ਦੇ ਵਿੱਚ ਪਾ ਤਾ ਇਹਨੇ ਇਹ ਪਾਈਪਾਂ ਨੂੰ, ਜਿਵੇਂ ਆਪਾਂ ਪਹਿਲਾਂ ਸੋਚਿਆ ਸੀ ਉਵੇਂ ਹੀ ਕਰਿਆ ਇਹਨੇ। ਪਾਈਪਾਂ ਉਹਦੇ ਵਿੱਚ ਪਾ ਤੀਆਂ, ਤੇ ਹੁਣ ਇੱਥੇ ਸਕਰੂ ਕਸੇ ਆ ਸ਼ਾਇਦ ਇਹਨੇ। ਸਕਰੂ ਕੱਸ ਕੇ ਉੱਪਰੋਂ ਉਹ ਵੀ, ਆ ਲਓ, ਉੱਪਰੋਂ ਉਹ ਦੂਸਰੀਆਂ ਵੀ ਉਹ ਵੀ ਪਾ ਤੀਆਂ। ਸਕਰੂ ਤਾਂ ਕਸੇ ਸੀ ਵੀ ਉਹ ਖੜ੍ਹ ਸਕੇ ਉੱਥੇ ਹੀ, ਵੀ ਮਤਲਬ ਥੱਲੇ ਨੂੰ ਨਾ ਜਾਵੇ। ਤੇ ਇਹ ਲਓ ਬਈ, ਇਹ ਹੁਣ ਕੀ ਕਰਦਾ, ਅਖਬਾਰ ਜਿਹਾ ਚੱਕ ਲਿਆ। ਤੇ ਲਓ ਵੀ ਦੋਸਤੋ, ਰੰਗ ਕਰੂਗਾ ਹੁਣ ਇਹ। ਬਹੁਤ ਸੋਹਣਾ ਰੰਗ ਦੇਖੋ, ਖੂਬਸੂਰਤ ਲੱਗਦੀਆਂ। ਕੀ ਟਰੇਆਂ ਜਿਹੀਆਂ ਬਣਾ ਤੀਆਂ ਇਹਨੇ, ਇਹ ਰੈਕ ਜਿਹਾ ਬਣਾਤਾ, ਜਿਵੇਂ ਕੁਛ ਰੱਖਣ ਨੂੰ ਬਣਾਉਂਦਾ ਹੁੰਦਾ, ਜਾਂ ਤਾਂ ਰੱਖਣ ਨੂੰ ਬਣਾਉਂਦਾ ਹੋਊਗਾ। ਇਹ ਲਓ, ਬੜਾ ਸੋਹਣਾ ਲੱਗਦਾ ਬਈ ਇਹ ਤਾਂ ਚੀਜ਼ ਇਹਦੀ। ਇਹ ਰੈਕ ਹੀ ਬਣਾਉਂਦਾ, ਕੁਛ ਰੱਖਣ ਵਾਸਤੇ ਰੈਕ ਬਣਾ ਰਿਹਾ ਇਹ। ਦੇਖੋ ਦੇਖੋ ਯਾਰ, ਕਿੰਨਾ ਸੋਹਣਾ ਬਣਾਤਾ, ਕਮਾਲ ਕਰਤੀ। ਤੇ ਸਮਾਨ ਰੱਖਿਆ ਵੀ ਇਹਦੇ ਵਿੱਚ ਦੇਖੋ ਕਿਵੇਂ ਜਾਂਦਾ, ਡਿੱਗਦਾ ਵੀ ਨਹੀਂਗਾ ਕਿਉਂਕਿ ਇਹ ਉੱਪਰ ਨੂੰ ਮੁੜੇ ਹੋਏ ਆ। ਆ ਲਓ।